ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੇ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬੇਸਣ ਵਾਲੀ ਗਿਰੀ, ਜੋ ਕਿ ਰੈਸਪੀ ਤੇ ਮੈਂ ਆਪਾਂ ਆਮ ਹੀ ਮਿਲ ਜਾਂਦੀ ਦੁਕਾਨ ਤੋਂ ਬੇਸਣ ਵਾਲੀ ਗਿਰੀ। ਵੈਸੇ ਅੱਜ ਆਪਾਂ ਟਰਾਈ ਕਰਕੇ ਦੇਖਦੇ ਹਾਂ ਕਿਵੇਂ ਲੱਗਦੀ ਹੈ ਘਰੇ, ਕਿੱਦਾਂ ਬਣਦੀ ਆ ਹਨਾ। ਤੇ ਪਹਿਲਾਂ ਆਪਾਂ ਦੁਕਾਨ ਤੋਂ ਜਾ ਕੇ ਲੈ ਕੇ ਆਵਾਂਗੇ ਮੂੰਗਫਲੀ ਤੇ ਬੇਸਣ, ਤੇਲ ਤੂਲ ਆਪਣੇ ਘਰੇ ਸਭ ਕੁਝ ਹੈਗਾ ਗਾ ਤੇ ਉਹਦੇ ਚ ਕੁਛ ਪਾਉਣ ਦੀ ਲੋੜ ਨਹੀਂ, ਠੀਕ ਆ। ਬਾਕੀ ਬੇਸਣ ਤੇ ਗਿਰੀਆਂ ਹੀ ਨਾਰਮਲ ਚੀਜ਼ ਆ ਹਨਾ। ਤੇ ਬਾਕੀ ਆਪਾਂ ਘਰੇ ਵੀ ਬਣਾ ਸਕਦੇ ਹਾਂ। ਬਾਕੀ ਦੀਦੀ ਵਰਗੇ ਆਏ ਹੋਏ ਆ ਤੇ ਸੋਚਿਆ ਕੁਛ ਬਣਾ ਲਈਏ ਹਨਾ। ਤੇ ਮੈਂ ਤਾਂ ਵੈਸੇ ਰੈਸਪੀ ਬਣਾ ਕੇ ਦੇਖਦੀ, ਟਰਾਈ ਕਰਕੇ ਦੇਖਦੀ ਹਾਂ ਕਿ ਗਿਰੀਆਂ ਕਿੱਦਾਂ ਬਣਦੀਆਂ। ਤੇ ਆਪਣੇ ਵਲੌਗ ਨਾਲ ਬਣੇ ਰਹੀਓ, ਕਮੈਂਟ ਕਰਕੇ ਦੱਸੋ ਵਲੌਗ। ਆਪਾਂ ਮੂੰਗਫਲੀ ਕੱਢਣ ਲੱਗ ਗਏ ਆ ਪਹਿਲਾਂ।
ਅਸੀਂ ਖਾਣਗੇ।
ਬੇਸਣ ਆਪਾਂ ਲੈ ਆਂਦਾ ਸੀਗਾ ਤੇ ਜੀਜੂ ਤੇ ਦੀਦੀ ਆਏ ਹੋਏ ਆ। ਮਾਰ ਕੇ ਕਰ ਦੋ ਸਾਰੀਆਂ, ਠੀਕ ਹੈ? ਖਾਣੀਆਂ ਨਹੀਂ। ਕਿੱਧਰ ਖਾਈ ਜਾਂਦੇ ਆ? ਉਹ ਵੇਖੋ।
ਖਾਣ ਵਾਸਤੇ ਬਣਾਏਗੀ?
ਬਾਲੇ ਉਹ ਆ ਗਏ।
ਖਾਣ ਵਾਸਤੇ ਬਣਾਏਗੀ।
ਹੁਣ ਸਾਡੇ ਢਿੱਡ ਚ ਬਣਾਉਣੀ ਹੈ।
ਹੁਣ ਅਸੀਂ ਕੱਢਣ ਲੱਗੇ ਆ ਮੂੰਗਫਲੀ, ਥੋੜਾ ਜਿਹਾ ਟਾਈਮ ਲੱਗ ਜਾਣਾ। ਅੱਜ ਆਪਾਂ ਬਣਾਵਾਂਗੇ ਬੇਸਣ ਵਾਲੀ ਗਿਰੀ। ਹਾਂਜੀ, ਆਪਾਂ ਧੁੱਪੇ ਬੈਠ ਗਏ ਸੀ, ਮੰਮਾ ਕਹਿੰਦੇ ਠੰਡ ਲੱਗਦੀ ਅੰਦਰ ਬਰਾਂਡੇ 'ਚ, ਫਿਰ ਆਪਾਂ ਬਾਹਰ ਮੰਜਾ ਕਰ ਲਿਆ ਸੀ। ਤੇ ਹੁਣ ਆਪਾਂ ਗਿਰੀਆਂ ਕੱਢ ਰਹੇ ਹਾਂ। ਦੇਖੋ, ਆਪਾਂ ਇੰਨੀਆਂ ਗਿਰੀਆਂ ਕੱਢ ਲਈਆਂ। ਸਾਰਿਆਂ ਨੂੰ ਫਿਰ ਸਾਫ਼ ਕਰਕੇ ਬੇਸਣ 'ਚ ਫਿਕਸ ਕਰ ਦਾਂਗੇ।
ਫਿਕਸ ਕੇ ਮਿਕਸ?
ਫਿਕਸ ਕਰ ਦਾਂਗੇ।
ਮਿਕਸ ਕਰ ਦਾਂਗੇ।
ਹਾਂਜੀ, ਆਪਾਂ ਗਿਰੀਆਂ ਕੱਢ ਲਈਆਂ ਸੀ, ਦੇਖੋ।
ਖੜ ਜਾ।
ਉੱਪਰੋਂ ਛਿਲਕਾ ਲਾ ਦਾਂਗੇ।
ਖੜ ਜਾ, ਖੜ ਜਾ।
ਬੰਦ ਕਰ ਫਿਰ।
ਮੰਮੀ ਨੇ ਬਣਾ।
ਜੀ, ਆਪਾਂ ਗਿਰੀਆਂ ਕੱਢ ਲਈਆਂ ਸੀ, ਹੁਣ ਇਹਦਾ ਆਪਾਂ ਛਿਲਕਾ ਲਾ ਦਾਂਗੇ। ਦੇਖੋ ਸਾਰੇ ਜਾਣੇ। ਹਾਂਜੀ, ਹੁਣ ਆਪਾਂ ਗਿਰੀਆਂ ਤਾਂ ਕੱਟ ਲਈਆਂ ਸੀਗੀਆਂ ਤੇ ਬਾਕੀ ਆਪਾਂ ਛਿਲਕਾ ਲਾਤਾ ਸੀ। ਆਪਾਂ ਥੋੜਾ ਛਿਲਕਾ ਰੱਖ ਲਿਆ ਵੀ ਤਾਂ ਕਿ ਟੇਸਟ ਵਧੀਆ ਆਵੇ। ਤੇ ਹੁਣ ਆਪਾਂ ਪਾ ਦਾਂਗੇ ਜੀ ਬੇਸਣ। ਇਹਨੂੰ ਮਿਕਸ ਕਰਨ ਵਾਸਤੇ ਹੁਣ ਆਪਾਂ ਪਾ ਲਾਂਗੇ ਥੋੜਾ ਜਿਹਾ ਬੇਸਣ। ਪਹਿਲਾਂ ਮੈਂ ਥੋੜਾ ਜਿਹਾ ਟਰਾਈ ਕਰਕੇ ਦੇਖਦੀ, ਮੈਂ ਥੋੜਾ ਕੁ ਬਣਾਵਾਂ ਕਿਉਂਕਿ ਮੈਨੂੰ ਇੰਨਾ ਹਿਸਾਬ ਨਹੀਂ ਹੈਗਾ ਹਜੇ, ਮੈਂ ਫਸਟ ਵਾਰ। ਹਾਂਜੀ, ਹੁਣ ਆਪਾਂ ਥੋੜਾ ਜਿਹਾ ਬੇਸਣ ਲੈ ਲਿਆ, ਫਿਰ ਥੋੜਾ ਜਿਹਾ ਪਾਣੀ ਮਿਕਸ ਕਰਾਂਗੇ। ਬੇਸਣ ਥੋੜਾ ਜਿਹਾ ਠੀਕ ਹੀ ਰੱਖਾਂਗੇ ਤਾਂ ਕਿ ਉਹ ਡਿੱਪ ਹੋ ਜਾਣ ਗਿਰੀਆਂ, ਉਹਦੇ ਹਿਸਾਬ ਨਾਲ ਹੀ ਪਾਇਆ ਵਾ ਪਾਣੀ। ਹਾਂਜੀ, ਹੁਣ ਆਪਾਂ ਇਹਨੂੰ ਘੋਲ ਲਿਆ ਸੀ, ਮਿਕਸ ਕਰ ਲਿਆ ਸੀਗਾ।
ਹਾਂਜੀ, ਹੁਣ ਆਪਾਂ ਪਾਵਾਂਗੇ ਲੂਣ ਮਿਰਚ। ਪਹਿਲਾਂ ਆਪਾਂ ਥੋੜੀਆਂ ਜਿਹੀਆਂ ਮਿਰਚਾਂ ਪਾ ਲਾਂਗੇ। ਹੁਣ ਆਪਾਂ ਪਾਵਾਂਗੇ ਲੂਣ, ਜਾਣੀ ਕਿ ਨਮਕ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਪੇਸਟ ਬਣਾ ਲਵਾਂਗੇ ਆਪਾਂ ਇਹਨਾਂ ਦਾ। ਤੇ ਹੁਣ ਆਪਾਂ ਫਰਾਈ ਪੈਨ ਟਾਈਮ ਆਪਾਂ ਇਹਦੇ 'ਚ ਗਿਰੀਆਂ ਤੇ ਮਿਕਸ ਕਰਾਂਗੇ, ਉਹਨਾਂ ਟਾਈਮ ਆਪਾਂ ਸਿਲੰਡਰ ਚਲਾ ਦਈਏ ਤੇ ਰੱਖ ਦਈਏ ਤਾਂ ਕਿ ਗਰਮ ਹੋ ਜਾਵੇ ਤੇਲ। ਇਹਦੇ 'ਚ ਆਪਾਂ ਹੁਣ ਤੇਲ ਪਾ ਲਾਂਗੇ। ਉਹਨਾਂ ਟਾਈਮ ਤੇਲ ਗਰਮ ਹੋ ਜਾਊਗਾ ਤੇ ਫਿਰ ਆਪਾਂ ਹੁਣ ਇਹਨੂੰ ਮਿਕਸ ਕਰ ਲੈਂਦੇ ਉਹਨਾਂ ਟਾਈਮ। ਹਾਂਜੀ, ਹੁਣ ਆਪਾਂ ਇਹਦੇ 'ਚ ਗਿਰੀਆਂ ਪਾ ਲਾਂਗੇ, ਇਹਨਾਂ ਨੂੰ ਮਿਕਸ ਕਰ ਦਾਂਗੇ। ਗਿਰੀਆਂ ਤਾਂ ਬੇਸਨ ਮਿਕਸ ਹੋ ਗਿਆ, ਫਿਰ ਇਹਨੂੰ ਆਪਾਂ ਫਰਾਈ ਕਰ ਦਾਂਗੇ ਤੇ ਸਾਰੇ ਜਾਣੇ ਦੱਸਿਓ ਵੀ ਕਿੱਦਾਂ ਲੱਗੀ। ਲਓ ਜੀ, ਆਪਣਾ ਤੇਲ ਹੋ ਗਿਆ ਸੀ ਗਰਮ ਤੇ ਹੁਣ ਆਪਾਂ ਇੱਕ ਕਰਕੇ ਪਾਉਣ ਲੱਗੇ ਆ।
ਤੇ ਕਹਿੰਦਾ ਮੈਂ ਤਾਂ ਉਹਨੂੰ ਫੜ ਕੇ, ਕਹਿੰਦਾ ਨਾਲ ਤਾਂ ਮੈਂ ਉਹਨੂੰ ਨਹੀਂ ਛੱਡਦਾ ਤੇ ਨਾ ਮੈਂ ਉਹਨੂੰ ਮੁੰਡੇ ਨੂੰ ਛੱਡਾਂ।
ਤੁਸੀਂ ਹੱਥ ਨਾਲ ਵੀ ਪਾ ਸਕਦੇ, ਪਰ ਮੈਂ ਚਮਚੇ ਨਾਲ ਪਾਉਂਗੀ।
ਕਹਿੰਦਾ ਨਿੱਕੇ ਨਿੱਕੇ ਜਵਾਕ ਛੱਡ ਕੇ ਭੱਜ ਗਈ ਕਹਿੰਦਾ। ਤੇ ਕਹਿੰਦਾ ਉਹ ਕਹੀ ਜਾਂਦਾ ਤੇ ਮੁੜ ਕੇ ਕਹਿੰਦਾ ਕਹਿੰਦਾ ਭਾਈ ਬੁੱਢੀ, ਤੈਨੂੰ ਪਤਾ ਉਹ ਕਿੱਥੋਂ ਦਾ ਮੁੰਡਾ ਸੀ ਰਹਿਣ ਵਾਲਾ?
ਫਿਰ ਪਕੌੜੇ ਜਿਹੇ ਬਣ ਗਏ।
ਮੈਂ ਕਿਹਾ ਵੀ ਪਤਾ ਨਹੀਂ, ਮੈਂ ਕਿਹਾ ਸਾਡੇ ਤਾਂ ਵਿਸਾਖੀ ਕੋਈ ਬੰਦਾ ਹੀ ਹੈ ਨਹੀਂ ਇਹੀ ਨਾਮ ਦਾ। ਪਤਾ ਮੈਂ ਕਿਹਾ ਇੱਥੋਂ ਦਾ ਰਹਿਣ ਵਾਲਾ ਕੋਈ ਪਿਆ ਹੋਵੇ ਉਹਦਾ ਐਡਰੈਸ ਪੁਰਾਣਾ ਕੋਈ।
ਸੜ ਗਈਆਂ,
ਮੈਂ ਕਿਹਾ ਪਤਾ ਨਹੀਂ ਵੀ ਕਈਆਂ ਨੂੰ ਪਤਾ ਹੋਊਗਾ ਸਾਨੂੰ। ਭਾਈ ਬੁੱਢੀ ਆਪ ਨਹੀਂ ਆਉਂਦਾ, ਵੱਢੀਆਂ ਨਹੀਂ।
ਉਹ ਕੱਟ ਕੇ ਸਹੀ ਬਣ ਜਾਣਗੇ ਨਾ ਅਲੱਗ ਕਰਕੇ।
ਹੋਰ ਕਹਿੰਦਾ ਫਿਰ ਫਿਰ ਮੈਂ ਬੈਠ ਗਿਆ, ਕਹਿੰਦਾ
ਹਾਂਜੀ, ਮੈਂ ਚਮਚੇ ਨਾਲ ਟਰਾਈ ਕੀਤੀ ਸੀ ਪਰ ਉਹ ਤਾਂ ਪਕੌੜਾ ਹੀ ਬਣ ਗਿਆ ਦੇਖੋ। ਤੇ ਬਾਕੀ ਹੁਣ ਆਪਾਂ ਹੱਥ ਨਾਲ ਕਰਦੇ ਹਾਂ ਇੱਕ ਇੱਕ ਕਰਕੇ।
ਬੇਸਣ ਸਾੜ ਹੋਣ ਦਾ ਉੱਪਰਲਾ ਹੋ ਗਿਆ।
ਮੈਂ ਬਣਾ ਕੇ ਦਿੰਦੀ ਹਾਂ, ਲੈ ਦੇਖ ਲਾ ਲੈਂਦੇ।
ਗੋਲੀਆਂ ਕਰ ਦਿੰਦੀ ਨੇ।
ਪਾਣੀ ਦੇ ਮੰਮੀ ਨੂੰ ਪੀਣ ਨੂੰ।
ਮੈਂ ਤਾਂ ਵੈਸੇ ਬਣਾ ਕੇ ਦੇਖ ਲਿਆ ਜਿਹੜਾ ਬਣਨਾ।
ਮੈਂ ਬਣਾਉਂਗਾ, ਲੈ ਮੈਂ ਕਰਾਂ।
ਸਾਡੇ ਕੋਲ ਬਣਾ ਤਾਂ ਦੇਣਾ। ਆ ਸਹੀ ਹੈ। ਮੈਂ ਜੇ ਤੇ ਤੇਰੇ ਬਣਾਉਣੇ ਸੀ ਪਰ ਮੇਰੇ ਤੋਂ ਬਣੀ ਨਹੀਂ। ਹੁਣ ਦੇਖੋ, ਮੇਰੇ ਤੋਂ ਗਿਰੀਆਂ ਸਿਰਫ ਏਦਾਂ ਬਣੀਆਂ ਤੇ ਬਾਕੀ ਦੀਦੀ ਕਹਿੰਦੇ ਮੈਂ ਸਿਖਾਉਂਦੀ ਆ ਕਿਵੇਂ ਬਣਦੀ ਹੁੰਦੀ ਆ, ਫਿਰ ਆਪਾਂ ਸਿੱਖਦੇ ਹਾਂ।
ਆਹ ਪਿਆ।
ਇਹ ਕਿਹਦੇ ਖਾਣ ਛੱਡ ਪਾਣੀ ਦੀਦੀ?
ਐ ਨਾ ਹਿਲਾ ਹਿਲਾ ਕੇ ਜੇ ਪਾਈ ਜਾਂਦੇ।
ਮੇਰੀ ਤਾਂ ਦੀਦੀ ਫਸਟ ਟਰਾਈ ਆ, ਪਰ ਦੇਖੋ ਹਜੇ ਤਾਂ ਇੱਦਾਂ ਹੀ ਬਣ ਰਹੀ ਆ। ਦੇਖਦੇ ਹਾਂ ਕਿ ਕੀ ਬਣਦਾ, ਗਿਰੀਆਂ ਬਣਦੀਆਂ ਕਿ ਪਕੌੜੇ ਬਣਦੇ ਆ। ਮੇਰੇ ਫਸਟ ਵਾਰ ਬਣਾਈ ਸੀ, ਮਨ ਬਣੀ ਨਹੀਂ। ਬਾਕੀ ਦੀਦੀ ਬਣਾ ਰਿਹਾ, ਦੇਖੋ। ਖਾਣ ਚ ਤਾਂ ਟੇਸਟੀ ਆ।
ਕਿੱਥੇ ਰੱਖ ਤੇ ਖਰੇ?
ਮੈਂ ਤਾਂ ਲੱਗਦਾ ਦੀਦੀ ਤਾਂ ਬੜੀ ਬਣੀਆਂ। ਤੂੰ ਤਾਂ ਸਾਰੇ ਉਹ ਕਰਤੇ ਸਾੜ ਕੇ। ਹਾਂਜੀ, ਗਿਰੀਆਂ ਸਾਡੇ ਦੋਨਾਂ ਭੈਣਾਂ ਤੋਂ ਨਹੀਂ ਬਣੀਆਂ, ਦੋਨਾਂ ਦੀ ਕੋਸ਼ਿਸ਼ ਹੋ ਗਈ ਬੇਕਾਰ ਦੇਖੋ। ਤੇ ਬਾਕੀ
ਆ ਲੂਣ ਮਿਰਚ।
ਹੁਣ ਮੰਮੀ ਆ ਗਈ ਜੀ। ਸਾਰਿਆਂ ਨੇ ਟਰਾ- ਦੇਖੋ ਜੀ, ਮੰਮਾ ਬਣਾ ਰਿਹਾ ਗਿਰੀਆਂ। ਇਹ ਕਹਿੰਦਾ ਬੇਸਣ ਤਾਂ ਬਣਿਆ, ਮੈਂ ਬਣਵਾ ਕੇ ਦਿਖਾਉਂਦੀ ਤੁਹਾਨੂੰ। ਤੇ ਹੁਣ ਆਪਾਂ ਵੇਖਦੇ ਹਾਂ ਜੀ ਮੰਮਾ ਕਿੱਦਾਂ ਬਣਾਉਂਦੇ ਆ।
ਆ ਉੱਪਰ ਉੱਪਰ ਚੱਕ ਕੇ ਸਾਈਡ ਤੇ ਕਰ ਦਿੰਦੇ, ਥੱਲੇ ਨੂੰ ਉੱਪਰ।
ਸਾਡੇ ਦੋਨਾਂ ਦੀ ਕੋਸ਼ਿਸ਼ ਰਹੀ ਨਾ ਕਾਮਯਾਬ।
ਮੈਂ ਤਾਂ ਮੂਡ ਜਿਹਾ ਆਫ ਹੋ ਗਿਆ, ਬੇਸਣ ਵਾਲੀਆਂ ਗਿਰੀਆਂ ਖਾਣੀਆਂ ਸੀ।
ਆਹ ਖਾ ਕੇ ਦੇਖ।
ਆਹੀ ਬਣੀਆਂ ਦੇਖੋ।
ਵਧੀਆ ਤਾਂ ਬਣੀਆਂ, ਇਹਨਾਂ ਨੂੰ ਕੀ ਹੋਇਆ? ਕੋਈ ਤਾਂ ਨਹੀਂ ਹੈਗਾ।
ਦੇਖੋ ਜੀ, ਮੰਮੀ ਨੇ ਏਦਾਂ ਬਣਾਤੀਆਂ ਗਿਰੀਆਂ, ਦੇਖੋ ਸਾਰਿਆਂ ਨੂੰ। ਬਾਕੀ ਆਪਣੇ ਤਾਂ ਬਣੀਆਂ ਨਹੀਂ ਹੋਣੀਆਂ ਜੀ, ਖਾਣੀਆਂ ਪੈਣੀਆਂ ਆਪਾਂ ਨੂੰ। ਹਾਂਜੀ, ਤੇ ਗਿਰੀਆਂ ਆਪਣੀਆਂ ਰਹੀਆਂ ਨਾ ਕਾਮਯਾਬ, ਤੇ ਮੈਥੋਂ ਬਣੀਆਂ ਨਹੀਂ ਤੇ ਨਾ ਹੀ ਦੀਦੀ ਤੋਂ ਬਣੀਆਂ। ਤੇ ਬਾਕੀ ਚਲੋ ਕੋਈ ਨਹੀਂ, ਫਸਟ ਵਾਰ ਤਾਂ ਹੀ ਹੁੰਦਾ ਨਾ ਵੀ ਹਰੇਕ ਕੋਈ ਸਿੱਖਦਾ ਹੀ ਆ ਚੀਜ਼, ਪਹਿਲੀ ਵਾਰ ਤਾਂ ਕਿਸੇ ਨੂੰ ਵੀ ਨਹੀਂ ਆਉਂਦੀ ਹੋਣੀ। ਤੇ ਬਾਕੀ ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ 'ਚ। ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸੋ। ਸਾਰੇ ਜਣੇ ਹੱਸੋਗੇ, ਮੈਨੂੰ ਪਤਾ ਹੀ ਆ ਵੀ ਕਿਉਂਕਿ ਮੈਂ ਤਾਂ ਬਣਿਆ ਹੀ ਨਹੀਂ ਕੁਛ। ਚਲੋ ਪਹਿਲੇ ਪਹਿਲੀ ਵਾਰ ਤਾਂ ਬੰਦਾ ਹਰੇਕ ਕੋਈ ਚੀਜ਼ ਸਿੱਖਦਾ ਹੀ ਆ ਨਾ।